ਵੀਰ ਜੀ ਬਾਰੇ ਮਾਸਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਤਿੰਨ ਨਗ ਅੱਜ ਵੀਰ ਦੇ ਕੋਲ ਤੇ ਤਿੰਨੇ ਸੂਏ ਸਵਾਏ ਆ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜਾਣਕਾਰੀ। ਆ ਜਾਓ ਵੀਰ ਜੀ, ਆ ਜਾਓ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਵਧੀਆ ਵਧੀਆ ਭਾਈ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ ਜ਼ਿਲ੍ਹਾ ਤੇ ਫੋਨ ਨੰਬਰ ਬੋਲ ਦਿਓ।
ਹਾਂ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਜ਼ੀਰੋ ਜ਼ੀਰੋ ਵੀਹ।
ਠੀਕ ਹੈ, ਤਿੰਨ ਆ ਗਏ ਅੱਜ ਤੇ ਕਿੱਧਰੋਂ ਕਰੀਏ ਸ਼ੁਰੂ?
ਤਿੰਨ ਨਗ ਇੱਥੋਂ ਕਰ ਲਈਏ।
ਲਓ ਵੀਰ ਜੀ, ਮੀਣੀ ਤੋਂ ਕਰਦੇ ਹਾਂ ਸ਼ੁਰੂ। ਕੀ ਡਿਟੇਲ ਜੇ ਦੀ?
ਦੇਖੋ ਵੀਰ ਜੀ, ਸੱਤ ਕਿਲੋ ਦੁੱਧ ਜੇ,
ਸੱਤ ਲੀਟਰ ਦੁੱਧ, ਸੂਆ
ਸੂਆ ਦੂਜਾ ਤੀਜਾ ਤੇ
ਨਹੀਂ ਪੱਕਾ ਜਿਹਾ ਦੱਸੋ ਜਿੰਨਾ ਹੈਗਾ ਏ।
ਤੀਜਾ ਲਾ ਲੇ ਕੋਈ ਵੀ, ਦੂਜਾ ਲਾ ਲੇ, ਆਪਾਂ ਸਿੱਧੀਆਂ ਗੱਲਾਂ।
ਲਓ ਜੀ, ਕੋਈ ਤੀਜਾ ਲਾ ਲੇ, ਕੋਈ ਦੂਜਾ ਲਾ ਲੇ, ਦੁੱਧ ਸੱਤ ਲੀਟਰ ਤੇ ਬੱਚਾ ਵੀਰ ਜੀ?
ਹਾਂ, ਬੱਚਾ ਨਹੀਂ ਹੈਗਾ ਦਾ।
ਬੱਚਾ ਨਹੀਂ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਕੋਈ ਦੋ ਲਾ ਲੇ, ਕੋਈ ਤਿੰਨ ਲਾ ਲੇ, ਕੋਈ ਪੰਜ ਚਾਰ ਲਾ ਲੇ, ਜਦੋਂ ਆਪਣੇ ਖਰਚਾ ਨਹੀਂ ਹੈਗਾ।
ਕੋਈ ਦੋ ਮਹੀਨੇ ਲਾ ਲੇ, ਤਿੰਨ ਲਾ ਲੇ, ਕੋਈ ਚਾਰ ਮਹੀਨੇ ਲਾ ਲੇ ਸੂਈ ਨੂੰ, ਦੁੱਧ ਸੱਤ ਲੀਟਰ ਹੈ ਮੌਕੇ ਤੇ। ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ ਤੇ ਮੀਣੀ ਮੱਝ ਆ, ਜੈਡ ਬਲੈਕ ਆ ਤੇ ਚਵਾਈ ਚਵਾਈ ਇੱਕ ਨੰਬਰ ਆ।
ਡੇਢ ਨਾਗਾ ਬਣੀ ਹੋਇਆ ਏ ਭਾਜੀ, ਚੋਣ ਦੀ ਹੱਥ ਲਾਉਣ ਦੀ ਲੋੜ ਨਹੀਂ ਆ। ਆਪਣੇ ਕੋਲ ਪਹਾੜੇ ਦੀ ਮਿਲਦੀ, ਕਿਸੇ ਕਾ ਜਾ ਕੇ ਟੀਕਾ ਲਵਾ ਦਈਏ।
ਲਓ ਜੀ, ਹੱਥ ਵੀ ਲਾਓ। ਲਓ ਜੀ, ਵੀਰ ਦੇ ਕੋਲ ਮਿਲਦੀ ਪਹਾੜੇ ਤੇ ਤੇ ਕਿਸੇ ਦੇ ਘਰ ਜਾ ਕੇ ਟੀਕਾ ਵੀ ਲਵਾ ਸਕਦੀ ਆ। ਤੇ ਚਵਾਈ ਚਵਾਈ ਵੀਰ ਕਹਿੰਦਾ ਕਿ ਇੱਕ ਨੰਬਰ ਆ, ਪੋਲੀ ਧਾਰ ਆ। ਤੇ ਲਾਗੇ ਤੇ ਤੁਸੀਂ ਚੈੱਕ ਕਰ ਲਓ ਇੱਕ ਵਾਰੀ ਥਣਾ ਦਾ ਸਾਈਜ਼ ਗੈਪ।
ਹਾਂ,
ਤੇ ਇਹਦਾ ਰੇਟ ਵੀਰ ਜੀ ਕੀ ਰੱਖਣਾ ਆਪਾਂ?
ਰੇਟ ਵੀਰ ਜੀ ਦਾ ਰੇਟ ਜਾਇਜ਼ ਏ। ਰੇਟ ਆਪਾਂ ਹਾਂ ਨਾ ਜਿਹੜੀ ਦੇਣੀ ਨਾ, ਹਾਂ, ਜਿਹੜੀ ਹਾਂ ਨਾ ਦੇਣੀ ਆਪਾਂ ਛਪੰਜਾ ਹਜ਼ਾਰ ਦੀ ਮੱਝ ਦੇਣੀ ਹੈ।
ਰੇਟ ਤੁਹਾਡੇ ਜਾਇਜ਼ ਹੀ ਹੁੰਦੇ ਆ। ਲਓ ਜੀ, ਛਪੰਜਾ ਹਜ਼ਾਰ ਦੀ, ਪਚਵੰਜਾ ਦੀ।
ਹਾਂ, ਚੁਰੰਜਾ ਦੀ ਬਸ।
ਸ਼ੇਰੇ ਵੀਰ ਬ੍ਰੇਕਾਂ।
ਨਹੀਂ ਵੀਰ ਜੀ, ਨਹੀਂ ਬ੍ਰੇਕਾਂ, ਉਹਨੂੰ ਪਤਾ ਬ੍ਰੇਕਾਂ ਲੱਗਣੀਆਂ।
ਲਓ ਜੀ, ਚੁਰੰਜਾ ਹਜ਼ਾਰ ਦੀ ਸੱਤ ਲੀਟਰ ਮੌਕੇ ਤੇ ਦੁੱਧ ਤਿਆਰ ਆ ਤੇ ਬਿਲਕੁਲ ਜਾਇਜ਼ ਰੇਟ ਕਰਤਾ ਵੀਰ ਨੇ।
ਤੇ ਡੇਢ ਮਹੀਨੇ ਦੀ ਬਣੀ ਜੇ, ਚੈੱਕ ਪਾਸ ਨਹੀਂ ਹੋਈ।
ਠੀਕ ਵੀਰ ਜੀ, ਠੀਕ ਜੀ। ਡੇਢ ਕੁ ਮਹੀਨੇ ਦੀ ਬਣੀ ਵੀ ਆ ਤੇ ਕੋਈ ਟਾਈਮ ਜਿਹੜਾ ਸਾਂਭ ਕੇ ਇਹਨੂੰ ਤੇ ਚੈੱਕ ਕਰਾ ਸਕਦਾ ਹੈ।
ਹਾਂ ਹਾਂ ਹਾਂ।
ਤੇ ਦੂਜੇ ਨੰਬਰ ਤੇ ਵੀਰ ਜੀ
ਦੂਜੇ ਨੰਬਰ ਤੇ ਸੂਈ ਝੋਟੀ ਜੇ, ਉਹ ਬੱਚਾ ਲਿਆ ਇੱਥੇ ਯਾਰ।
ਬੱਚਾ ਲਿਆ ਸ਼ੇਰੇ ਵੀਰ।
ਅੱਜ ਤੀਜਾ ਦਿਨ ਸੂਈ ਨੂੰ ਆਏ ਜੇ, ਮਾੜਾ ਜਿਹਾ ਭਾੜਾ ਨਾਲ ਲੈ ਲਈਏ।
ਅੱਛਾ ਜੀ, ਪਾੜਾ ਲੈਂਦੀ ਆ ਨਾਲ।
ਹਾਂ, ਉਹ ਨਾ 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 ਕੁਛ ਨਹੀਂ ਕਰਦੀ, ਏਦਾਂ ਹੀ ਭਾਵੇਂ ਬਹਿ ਥੱਲੇ ਅੱਖਾਂ ਕੁਛ ਜਿਹੜੀ ਆਵੇ, ਠੰਡੀ ਧੀਰੀ ਬੜੀ ਆ।
ਠੀਕ ਜੇ, ਡਾਂਸ ਤੇ ਨਹੀਂ ਕਰਦੀ? ਠੀਕ ਜੇ। ਲਓ ਜੀ, ਲਓ ਜੀ, ਲੱਤ ਮਾਰਨ ਤੋਂ ਪਸ਼ੂ ਦਾ ਪਤਾ ਲੱਗ ਜਾਂਦਾ।
ਤੋਂ ਬਾਅਦ ਖਲੋ ਏਦਾਂ ਹੀ ਏਦਾਂ ਹੀ।
ਗਰਮੀਆਂ ਤੇ ਠੰਡਾ, ਬਾਕੀ ਠੰਡੀ ਹੈ ਕਰਮ ਵਾਲੀ।
ਹਾਂ, ਉੱਥੇ ਲਿਆ ਜਿੱਥੇ ਬੁਰਜੀ ਨਾਲ ਉੱਥੇ ਆ, ਉੱਥੇ ਹਨੇਰਾ ਸੀ।
ਇੱਥੇ ਬੰਦ ਹੈ ਵੀਰ। ਤੇ ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ?
ਆਹ ਵੇਖੋ ਇੱਧਰ, ਇੱਧਰ ਵੇਖੋ, ਇੱਧਰ ਵੇਖੋ, ਆਹ ਉੱਥੇ ਬੰਦ।
ਠੀਕ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਭਾਵੇਂ ਸੂਈ ਨੂੰ ਭਾਜੀ ਕੋਈ ਅੱਠ ਸੱਤ ਅੱਠ ਦਿਨ ਗਿਆ। ਵੇਖੋ ਇੱਧਰ ਵੇਖੋ, ਬੱਚੇ ਦਾ ਕਿੰਨਾ ਕਰਦੀ ਕੋਈ ਉੱਪਰ ਲੈ ਮੜਿਆ।
ਲਓ ਜੀ, ਕੋਈ ਹਫਤਾ ਖੰਡ ਲਾਵੇ ਸੂਈ ਨੂੰ, ਬੱਚੇ ਦਾ ਪੂਰਾ ਕਰਦੀ ਕਰਮ ਵਾਲੀ।
ਆਹੋ, ਉਧਰ ਵੇਖੋ, ਇਹ ਮਾਰਾ ਖੁੱਲਾ ਕਰਦੇ।
ਤੇ ਸੂਆ ਵੀਰ ਜੀ ਇਹਦਾ ਸੂਆ ਕਿੰਨਵਾ ਇਹਦਾ?
ਬਾਕੀ ਭਾਜੀ ਪਹਿਲਾ ਸੂਆ ਦੱਸਿਆ ਚੰਗਾ ਹੁੰਦਾ, ਪਹਾੜਾ ਨਾਲ ਲੈਂਦੀ ਜੇ।
ਪਹਿਲਾ ਹੀ ਸੂਆ ਜੇ।
ਉਹ ਕਈ ਵਾਰ ਥੱਲੇ ਛੱਡਦੇ, ਕਈ ਵਾਰ ਬੋਲ ਦੁੱਧ ਪਿਆਉਂਦੇ ਆ।
ਠੀਕ ਜੇ, ਦੁੱਧ ਮੌਕੇ ਤੇ ਕਿੰਨਾ ਜੇ?
ਗੱਲ ਦੱਸੀ ਚੰਗੀ। ਦੁੱਧ ਨੂੰ ਅੱਠ ਕਿਲੋ ਕੰਡੇ ਦੇ ਚਾੜ ਕੇ ਆਪਾਂ ਸੱਤ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਜੇ। ਲਓ ਜੀ, ਸੱਤ ਲੀਟਰ ਦੀ ਗਾਰੰਟੀ ਹੈ ਵੀਰ ਦੀ, ਅੱਠ ਕਿਲੋ ਹੋਊਗਾ। ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤੇ ਮਗਰ ਕਾਫ ਕੀ ਜੇ?
ਇਕੱਠਾ ਜੇ ਆ ਵੇਖੋ।
ਕੱਟਾ ਆ ਗਿਆ ਜੀ ਮਗਰ, ਮੇਲ ਕਾਫ।
ਬਾਕੀ ਭਾਜੀ ਆਪਾਂ ਜਿਹੜੀ ਦੱਸੀ, ਲੱਤ ਨਹੀਂ ਮਾਰਦੀ, ਪਹਾੜਾ ਪਾਓ ਥੱਲੇ ਬਹਿ ਜਾਓ, ਲੱਤ ਮਾਰੇ ਪਤਾ ਨਹੀਂ ਜ਼ਿੰਮੇਵਾਰ ਹੈ।
ਬਾਕੀ ਸਾਰੇ ਪਾਸਿਓਂ ਸੋਹਣੀ ਹੈ ਕਰਮ ਵਾਲੀ, ਸਿੰਗ ਮੂੰਹ ਦੀ ਵੀ ਸੋਹਣੀ ਆ। ਤੇ ਥਣਾਂ ਦਾ ਜਿਹੜਾ ਸਾਈਜ਼ ਗੈਪ ਤੁਹਾਨੂੰ ਲੱਗ ਚੈੱਕ ਕਰਾ ਦਿੰਨੇ। ਚਵਾਈ ਚਵਾਈ ਇੱਕ ਨੰਬਰ ਆ।
ਵਾਹ ਜੀ, ਕਿਤੇ ਹੱਥ ਨਹੀਂ ਲਾਇਓ ਚੋਣ ਦੀ ਤੇ।
ਲਓ ਜੀ, ਚਵਾਈ ਇੱਕ ਨੰਬਰ ਆ ਵੀਰ ਕਹਿੰਦਾ। ਬਾਕੀ ਸੋਹਣੀ ਝੋਟੀ ਜਿੰਨੀ ਵੀ ਹੈਗੀ ਕਰਮ ਵਾਲੀ, ਜਰਸੀ ਗਾਂ ਵਰਗਾ ਮੂੰਹ ਕਰਮ ਵਾਲੀ ਦਾ। ਤੇ ਬਾਕੀ ਰੇਟ ਵੀਰ ਦੇ ਜਾਇਜ਼ ਹੀ ਹੁੰਦੀ ਆ। ਤੇ ਪੁੱਛਦੇ ਆ ਵੀਰ ਕੋ ਰੇਟ ਦਾ ਕੀ ਕਰਨਾ ਹੈ।
ਕੀ ਰੇਟ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਦਾ ਕਰਦੇ ਮੈਂ ਪਝੱਤਰ ਹਜ਼ਾਰ,
ਅੱਛਾ ਜੀ,
ਸੱਤਰ ਦੀ ਦੇ ਦਈਏ ਝੋਟੀ। ਵੇਖੋ ਆਹ ਠੰਡੀ ਬੜੀ ਆ
ਨਹੀਂ ਸੱਤਰ ਅੰਦਰ ਕਰ ਦਈਏ। ਲਓ ਜੀ, ਕਰੋ ਚੈੱਕ ਤੁਸੀਂ। ਕਰ ਦਈਏ ਵੀਰ ਸੱਤਰ ਅੰਦਰ।
ਵੀਰ ਜੀ। ਹਾਂ ਨਾ ਹੀ ਪਹੁੰਚ ਸੱਤਰ ਚ ਹੋਊਗੀ, ਜਿੱਥੇ ਜਾਊਗੀ, ਭਾਵੇਂ ਦੋ ਸੌ ਕਿਲੋਮੀਟਰ ਜਾਵੇ, ਭਾਵੇਂ ਤਿੰਨ ਸੌ, ਭਾਵੇਂ ਚਾਰ ਸੌ।
ਹਾਂਜੀ ਠੀਕ ਜੀ।
ਹਾਂ ਨਾ ਝੋਟੀ ਦਵਾਂਗੇ ਪੈਂਹਠ ਹਜ਼ਾਰ ਦੀ।
ਲਓ ਜੀ, ਹਾਂ ਨਾ ਜਿਹੜੀ ਆ ਪੈਂਹਠ ਹਜ਼ਾਰ ਦੀ ਤੇ ਪਹੁੰਚ ਇਹਦੀ ਸੱਤਰ ਹਜ਼ਾਰ ਦੀ, ਜਿੱਥੇ ਮਰਜ਼ੀ ਕਰਾ ਲਓ ਪੰਜਾਬ 'ਚ।
ਹਾਂ, ਤੇ ਪਹਾੜਾ ਨਾਲ ਲੈਂਦੀ ਜੇ, ਲੱਤ ਨਹੀਂ ਮਾਰਦੀ, ਕੁਛ ਨਹੀਂ ਆਂਦੀ।
ਹਾਂਜੀ
ਉਹਦਾ ਠੰਡੀ ਧੀਰੀ ਦਾ ਬੜੀ ਦਾ ਪਹਾੜਾ ਪਾਓ ਤੇ ਬਹਿ ਥੱਲੇ, ਬੱਚਾ ਭਾਵੇਂ ਛੱਡ ਲਓ, ਭਾਵੇਂ ਮਗਰੋਂ ਛੱਡ ਲਓ।
ਠੀਕ ਹੈ ਵੀਰ ਜੀ। ਤੀਜੇ ਨੰਬਰ ਤੇ ਕਿੱਦਾਂ ਜੀ?
ਤੀਜੇ ਨੰਬਰ ਤੇ ਦੁੱਧ ਹੈਗਾ ਜੀ ਪੰਜ ਕਿਲੋ।
ਅੱਛਾ ਜੀ,
ਇਹ ਇਹ ਵਾਲਾ ਉਹਨਾਂ ਘਰ ਮਿਲਦੀ ਪਹਾੜੇ ਦੇ, ਆਪਣੇ ਕੋਲ ਜੀ ਲਾਉਂਦੀ ਹੈ ਟੀਕਾ, ਮਾੜਾ ਗਾੜੀ ਖਲੋਣਾ ਪੈਂਦਾ ਜੇ।
ਅੱਛਾ ਅੱਛਾ ਜੀ,
ਕੋਈ ਵੀਰ ਖੜੇ ਤੇ ਭਾਵੇਂ ਕੋਈ ਨਾ ਖੜੇ।
ਅੱਛਾ ਜੀ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਕੋਈ ਪਤਾ?
ਸੂਈ ਨੂੰ ਇਹਨੂੰ ਇਹਨੂੰ ਵੀ ਡੇਢ ਮਹੀਨਾ ਬਣੀ ਉਹ ਚੈੱਕ। ਮੈਂ ਡਾਕਟਰ ਨੂੰ ਫੋਨ ਕੀਤਾ ਅੱਜ ਐਤਵਾਰ ਕਰਕੇ ਨਾ, ਡਾਕਟਰ ਸ਼ਨੀਵਾਰ ਕਿਤੇ ਗਿਆ ਉਹਨੇ, ਸਰੀ ਐਤਵਾਰ ਜੂਗਾ, ਆਇਆ ਨਹੀਂ ਜੀ ਉਹ।
ਠੀਕ ਜੀ। ਤੇ ਦੁੱਧ ਪੰਜ ਲੀਟਰ। ਖੋਲੋ ਵੀਰ ਜੀ, ਖੋਲੋ।
ਦੁੱਧ ਪੰਜ ਕਿਲੋ, ਚਾਰ ਕਿਲੋ ਦੀ ਗਰੰਟੀ ਦਵਾਂਗੇ ਵੀਰ ਜੀ।
ਪਹਿਲਾ ਸੂਈ ਆ ਤੇ ਦੂਜੇ ਨੂੰ ਗੱਭਣ ਗਾਂ, ਮਤਲਬ ਡੇਢ ਕੁ ਮਹੀਨਾ ਆਇਆ।
ਹਾਂ ਹਾਂ
ਠੀਕ ਜੀ। ਲਓ ਜੀ, ਇਹਨੂੰ ਵੀ ਕੋਈ ਮਹੀਨਾ ਹੋਰ ਸਾਂਭ ਕੇ ਚੈੱਕ ਕਰਾ ਲੇ, ਢਾਈਆਂ ਮਹੀਨੇ ਚੈੱਕ ਹੋ ਜਾਂਦੀ ਹੈ। ਪੰਜ ਲੀਟਰ ਮੌਕੇ ਦੁੱਧ। ਚਵਾਈ ਚਵਾਈ ਕਿੱਦਾਂ ਵੀਰ ਜੀ?
ਭਾਜੀ, ਚੋਣ ਦੀ ਲੋੜ ਹੀ ਕੋਈ ਨਹੀਂ ਹੱਥ ਲਾਉਣ ਦੀ।
ਲਓ ਜੀ, ਵੀਰ ਦੇ ਕੋਲ ਪਹਾੜੇ ਤੇ ਮਿਲ ਪੈਂਦੀ, ਵੀਰ ਕਹਿੰਦਾ ਟੀਕਾ ਵੀ ਲਵਾ ਸਕਦੀ ਆ। ਤੇ ਸਿੰਗ ਮੂੰਹ ਦੀ ਸੋਹਣੀ ਜੈਡ ਬਲੈਕ ਆ। ਤੇ ਰੇਟ ਵੀਰ ਨਾਲ ਕਰਦੇ ਆ ਗੱਲ, ਕਿੰਨੇ ਕੁ ਦੀ ਦੇ ਦੇਣੀ ਹੈ। ਹਾਂਜੀ ਵੀਰ ਜੀ, ਕੀ ਰੇਟ ਹੈ ਇਹਦਾ?
ਇਹਦਾ ਵੀਰ ਜੀ ਮੁੱਲ ਪੰਜਾਹ ਹਜ਼ਾਰ ਕਰਾ ਲਓ, ਭਾਵੇਂ ਕਰਾ ਲਓ ਅੜਤਾਲੀ ਹਜ਼ਾਰ, ਤੇ ਹਾਂ ਨਾ ਛਿਆਲੀ ਹਜ਼ਾਰ ਦੀ ਝੋਟੀ ਦੇਣੀ ਆ।
ਹਾਂਜੀ ਹਾਂਜੀ, ਪੰਤਾਲੀ ਹਜ਼ਾਰ ਦੀ।
ਪੰਤਾਲੀ ਜੋ ਛੋੜ ਹੀ ਦੋ ਸੌ ਹੋਣੀ ਹੈ ਬਸ।
ਠੀਕ,
ਨਹੀਂ ਨਹੀਂ ਭਾਜੀ,
ਚੁਤਾਲੀ ਦੀ,
ਨਹੀਂ ਮੰਨਣੀ ਫਿਰ ਵੀਰ ਦੀ।
ਨਹੀਂ ਮੰਨਣੀ ਕੀ ਹੈ ਭਾਜੀ, ਪਰ ਇੰਨੇ ਤੋਂ ਵੱਧ ਫੰਡਰੇ ਤੇ ਆ ਜਾਓ।
ਦੇਣਾ ਕਿਸੇ ਨੇ ਚੁਤਾਲੀ?
ਚੁਤਾਲੀ ਹਜ਼ਾਰ ਦੀ ਸ਼ੇਰੇ ਵੀਰ ਤੇ ਕਹਿਣੇ ਦੇ ਦਾਂਗੇ ਆਪਾਂ।
ਲਓ ਜੀ, ਚੁਤਾਲੀ ਹਜ਼ਾਰ ਦੀ ਵੀਰ ਸ਼ੇਰੇ ਨੇ ਵੀ ਕਹਿਤਾ।
ਹੁਣ ਵੀਰ ਸ਼ੇਰ ਨੇ ਆਖਿਆ ਮੈਂ ਦੇਣੀ, ਤੇ ਮੈਂ ਕਿਹਾ ਚੱਲ ਦੇ ਸ਼ੇਰ ਵੀਰ ਦੇ ਦੇ, ਮੈਂ ਆਪਾਂ ਕੀ ਕਰਾਂ।
ਲਓ ਜੀ, ਚੁਤਾਲੀ ਹਜ਼ਾਰ ਦੀ ਵੀਰ ਕਹਿੰਦਾ ਕਿ ਦੋ ਨੰਬਰ 'ਚ ਹੈਗੀ, ਬਾਕੀ ਪੰਜ ਲੀਟਰ ਜਿਹੜਾ ਦੁੱਧ ਮੌਕੇ ਤੇ ਤਿਆਰ ਹੈ।
ਹਾਂ, ਜਿਹੜਾ ਮਰਜੀ ਵੀਰ ਵੀਰੇ ਸ਼ੇਰੇ ਵੀਰ ਤੇ ਕਹਿ ਜਾਂਦਾ, ਮੈਂ ਕਿਹਾ ਚੱਲ ਤੂੰ ਭਰਾ ਦੇ ਦੇ, ਆਪਾਂ ਤੇ ਪੰਤਾਲੀ ਦੇਣੀ ਹੈ ਤਾਂ ਮੈਂ ਚੁਤਾਲੀ ਦੇਣੀ ਆ।
ਠੀਕ ਹੈ ਵੀਰ ਜੀ, ਠੀਕ ਜੀ।
ਇਹਨੇ ਦੀ ਉਧਰ ਦੂਜੇ ਪਾਸੇ।